ਜਿੱਥੇ ਐਕਟਰ ਆਉਂਦੇ ਜਾਂਦੇ ਹਨ, ਆਉਂਦੇ ਜਾਂਦੇ ਰਹਿੰਦੇ ਹਨ, ਤਾਂ ਸਮਝੋ ਕਿ ਕਰਮ ਬੰਧਨ ਸੀ, ਹੁਣ ਉਸ ਨੂੰ ਖਤਮ ਕਰੋ, ਭੁੱਲ ਜਾਓ ਤੇ ਕਰਮ ਬੰਧਨ ਖਤਮ ਹੋ ਜਾਊ। ਕਰਮ ਬੰਧਨ ਅਨੰਤ, ਮਤਲਬ ਉਸ ਨੂੰ ਆਪਣੇ ਕਰਮ ਬੰਧਨ ਉੱਤੇ ਛੱਡ ਦੇਣਾ ਚਾਹੀਦਾ ਹੈ। ਤੂੰ ਆਪਣਾ ਅੱਗੇ ਦਾ ਦੇਖ, ਅਸੀਂ ਜੋ ਧਰਤੀ ਤੇ ਹਾਂ, ਅਸੀਂ ਆਪਣਾ ਆਪਣੇ ਲਈ ਕਰਾਂਗੇ, ਆਪਣੇ ਮੋਕਸ਼ ਦੇ ਲਈ ਕੰਮ ਕਰਾਂਗੇ, ਤੁਸੀਂ ਆਪਣੇ ਮੋਕਸ਼ ਦੇ ਲਈ ਸੋਚੋ। ਬਾਪੂ ਜੀ, ਉਸ ਦੀ ਸਤਗਤੀ ਕਿਸ ਤਰ੍ਹਾਂ ਹੋਈ ਤੇ ਉਸ ਨੂੰ ਗਿਆਨ ਸੁਣਾਉਣਾ ਚਾਹੀਦਾ ਹੈ। ਔਰ ਕਈ ਲੋਕ ਕੀ ਕਰਦੇ ਕਿ ਸਾਲੋਂ ਸਾਲ ਤੱਕ ਦਾਦੇ ਦੀ, ਨਾਨੇ ਦੀ ਫੋਟੋ ਰੱਖਦੇ, ਕੀ ਫੋਟੋ ਰੱਖ ਕੇ ਬੈਠ ਜਾਂਦੇ। ਕੀ ਕਾਰਨ? ਮੋਹ ਦੇ ਕਾਰਨ। ਇਹ ਮੋਹ ਤੇ ਛੱਡਣਾ ਹੀ ਹੈ। ਜਿਸ ਤਰ੍ਹਾਂ ਭਗਤੀ 'ਚ ਕਹਿੰਦੇ ਹਨ, ਵਿਸ਼ੇ ਵਿਕਾਰ ਮਿਟਾਓ ਦੇਵਾ, ਪਾਪ ਹਰੋ ਦੇਵਾ।